ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੀਡੀਓ ਜਿਹੜੀ ਆ ਮੈਂ ਦੋ ਲੈਂਗੁਏਜਸ ਦੇ ਵਿੱਚ ਬਣਾਵਾਂਗਾ, ਪੰਜਾਬੀ ਐਂਡ ਇੰਗਲਿਸ਼, ਤਾਂ ਕਿ ਜਿਹੜਾ ਜਿਹੜੀ ਲੈਂਗੁਏਜ ਚੰਗੇ ਤਰੀਕੇ ਨਾਲ ਸਮਝਦਾ ਆ, ਉਹ ਐਟਲੀਸਟ ਇਸ ਕੰਟੈਂਟ ਦਾ ਫਾਇਦਾ ਲੈ ਸਕੇ। ਸੋ ਤੁਸੀਂ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੜਾ ਅ, ਸੁਣਿਆ ਹੋਣਾ ਜਾਂ ਰੇਡੀਓਜ਼ ਤੇ, ਸੋਸ਼ਲ ਮੀਡੀਆ, ਨਿਊਜ਼ ਚੈਨਲ, ਤੁਸੀਂ ਕਿਸੇ ਵੀ ਨਿਊਜ਼ ਚੈਨਲ ਤੇ ਆਨਲਾਈਨ ਦੇਖ ਲਓ, ਚਾਹੇ ਸੀ ਬੀ ਸੀ, ਚਾਹੇ ਆਪਣੇ ਪੰਜਾਬੀ ਜਿਹੜੇ ਨਿਊਜ਼ ਮੀਡੀਆਜ਼ ਆ, ਬੜੀਆਂ ਕੰਪਲੇਂਟਸ, ਕੰਸਰਨਸ ਆ ਰਹੀਆਂ ਆ ਲੈਂਡਲੋਰਡਸ ਵੱਲੋਂ ਕਿ ਓਨਟਾਰੀਓ ਦੇ ਵਿੱਚ ਲੈਂਡਲੋਰਡ ਦੀ ਕੋਈ ਬੁੱਕਤ ਨਹੀਂ ਰਹੀ। ਓਨਟਾਰੀਓ ਦੇ ਵਿੱਚ ਲੈਂਡਲੋਰਡ ਫਸ ਜਾਂਦੇ ਆ, ਟੈਨੈਂਟ ਰੈਂਟ ਨਹੀਂ ਦਿੰਦੇ, ਟੈਨੈਂਟ ਜਾਂਦੇ ਨਹੀਂ, ਟੈਨੈਂਟ ਨਿਕਲਦੇ ਨਹੀਂ, ਉਹਨਾਂ ਦਾ ਡਿਸਪਿਊਟ। ਕਿੰਨੀਆਂ ਸੋਸ਼ਲ ਮੀਡੀਆ ਤੇ ਆਪਾਂ ਵੀਡੀਓਜ਼ ਦੇਖੀਆਂ ਹੋਣੀਆਂ। I am sure ਇੱਕ ਮੈਂ ਅੱਜ ਹੀ ਹੁਣੇ ਹੀ ਅ, ਇੱਕ ਘੰਟਾ ਪਹਿਲੋਂ ਸ਼ੋਇੰਗ ਕਰਵਾ ਕੇ ਆਇਆ ਇੱਕ ਕਲਾਇੰਟਸ ਨੂੰ, ਤਾਂ ਇਨਵੈਸਟਰ ਕਲਾਇੰਟਸ ਆ, ਤਾਂ ਉਹਨਾਂ ਦਾ ਵੀ ਇਹੀ ਕੁਐਸਚਨ ਸੀ ਵੀ ਭਾਜੀ, ਅਸੀਂ ਵੀਡੀਓ ਦੇਖੀ ਕੱਲ ਸੋਸ਼ਲ ਮੀਡੀਆ ਤੇ, ਟੈਨੈਂਟ ਲੈਂਡਲੋਰਡ ਲੜ ਰਹੇ ਆ, ਰੈਂਟ ਨਹੀਂ ਆਉਂਦਾ, ਇਹ ਕੀ ਹੋ ਗਿਆ, ਲਾਈਕ ਵਾਟਸ ਹੈਪਨਿੰਗ, ਇਹ ਕੀ ਹੋ ਰਿਹਾ? So I thought, as a real estate broker and a mortgage agent level two, which means ਮੈਂ ਪ੍ਰਾਈਵੇਟ ਲੈਂਡਰਸ ਦੇ ਨਾਲ ਵੀ ਕੰਮ ਕਰਦਾ ਆ, so we do lot of property business, ਚਾਹੇ ਫਾਈਨੈਂਸਿੰਗ ਸਾਈਡ ਤੇ ਹੋਵੇ, ਚਾਹੇ ਰੀਅਲ ਪ੍ਰਾਪਰਟੀ ਸਾਈਡ ਤੇ ਹੋਵੇ। ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਇਸ ਮੁੱਦੇ ਤੇ, landlord and and tenant issue, ਕਿਉਂਕਿ ਅ, ਮੈਂ ਆਪ ਖੁਦ ਬਹੁਤ ਰੈਂਟਲ ਪ੍ਰਾਪਰਟੀਆਂ ਮੈਨੇਜ ਕਰਦਾ ਹਾਂ। I have more than forty fifty tenants personal ਜਿਨ੍ਹਾਂ ਨਾਲ ਮੈਂ ਡੀਲ ਕਰਦਾ ਮੰਥਲੀ ਬੇਸਿਸ ਤੇ, ਤੇ ਲੈਂਡਲੋਰਡਸ ਦੇ ਨਾਲ ਡੀਲ ਕਰਦਾ, ਇਨਵੈਸਟਰਸ ਦੇ ਨਾਲ ਡੀਲ ਕਰਦਾ in terms of property management। ਤਾਂ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਮੈਜੋਰਟੀ ਜਿਹੜੇ ਟੈਨੈਂਟਸ ਆ, ਮੈਜੋਰਟੀ ਆਪਣੀ ਆਰਾਮ ਨਾਲ ਜ਼ਿੰਦਗੀ ਜੀਣਾ ਚਾਹੁੰਦੇ ਆ। ਉਹ ਟਾਈਮ ਸਿਰ ਰੈਂਟ ਦਿੰਦੇ ਆ, ਟਾਈਮ ਸਿਰ ਆਪਣਾ ਉਹ ਯੂਟਿਲਿਟੀਜ਼ ਪੇ ਕਰਦੇ ਆ, ਉਹ ਪ੍ਰਾਪਰਟੀ ਨੂੰ ਤੋੜਦੇ ਨਹੀਂ, ਪ੍ਰਾਪਰਟੀ ਦੀ ਟੇਕ ਕੇਅਰ ਕਰਦੇ ਆ। That is the majority, ਠੀਕ ਆ ਜੀ। ਹੁਣ ਅ, ਮਸਲਾ ਇਹ ਆ ਕਿ ਜਿਹੜੀਆਂ ਵੀਡੀਓਜ਼ ਆਪਾਂ ਸੋਸ਼ਲ ਮੀਡੀਆ ਤੇ ਦੇਖੀ ਦੀਆਂ ਆ, ਅ, ਜਿਹੜੀਆਂ ਆਪਾਂ ਦੇਖ ਕੇ ਡਰ ਜਾਂਦੇ ਆ ਕਈ ਵਾਰੀ। ਹੁਣ ਜਿਹੜੇ ਕਲਾਇੰਟਸ ਮੈਨੂੰ ਪੁੱਛ ਰਹੇ ਸੀਗੇ ਘੰਟਾ ਪਹਿਲਾਂ ਕਿ ਭਾਜੀ, ਰੈਂਟ ਨਹੀਂ ਆਉਂਦਾ, ਟੈਨੈਂਟ ਇਦਾਂ ਕਰਦੇ, ਆਹ ਕਰਦੇ ਆ, ਇਹ ਸਾਰੀਆਂ ਵੀਡੀਓਜ਼ ਦੇ ਬਾਰੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਅ, ਜਿਹੜਾ ਸੋਸ਼ਲ ਮੀਡੀਆ ਆ ਜਾਂ ਜਿਹੜਾ ਕੋਈ ਵੀ ਮੀਡੀਆ ਆ, ਰਾਈਟ, ਉਹ ਸਾਰਾ ਮੀਡੀਆ ਟੈਕਨੀਕਲੀ ਆਪਣਾ ਪ੍ਰੋਡਕਟ ਵੇਚ ਰਿਹਾ ਹੈ, ਠੀਕ ਆ ਜੀ। ਹੁਣ ਉਹ ਪ੍ਰੋਡਕਟ ਜੇ ਤੁਹਾਨੂੰ ਉਹ ਆ ਕੇ ਵੀਡੀਓ ਤੇ ਕਹਿਣ, ਇਹ ਕਹਿਣ ਵੀ ਸਾਰਾ ਕੁਝ ਠੀਕ ਚੱਲੀ ਜਾਂਦਾ ਜੀ, ਰੋਟੀ ਪਾਣੀ ਚੱਲ ਰਿਹਾ ਆ, ਹਾਂਜੀ ਕਿਰਾਇਆ ਆ ਜਾਂਦਾ, ਠੀਕ ਆ, ਮਾੜਾ ਮੋਟਾ ਕਿਤੇ ਕੋਈ ਡਿਸਪਿਊਟ ਹੁੰਦਾ, ਠੀਕ ਆ, that's fine, ਜਾਂ ਕੋਈ ਮਾੜੀ ਮੋਟੀ ਰਿਪੇਅਰ ਹੁੰਦੀ ਆ, that's okay. ਹੁਣ ਜੇ ਇਹੀ ਗੱਲਾਂ ਮੈਂ ਤੁਹਾਨੂੰ ਕਹਾਂ ਤਾਂ ਇਹ ਤੁਹਾਨੂੰ ਵੀ ਨਹੀਂ ਸਵਾਦ ਆਉਣਾ ਸੁਣਨ ਵਾਲਿਆਂ ਨੂੰ, ਰਾਈਟ? ਸੋ ਇਹ ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਜੋ ਵੀ ਦੇਖਦੇ ਆ, ਜੋ ਮੀਡੀਆ ਤੇ ਆਪਾਂ ਜਨਰਲੀ ਦੇਖਦੇ ਆ, ਉਸ ਮੈਜੋਰਟੀ ਗੱਲਾਂ ਨੂੰ ਜਿਹੜਾ ਆ ਦੋ ਚੀਜ਼ਾਂ ਐਡ ਕਰਕੇ ਤੁਹਾਨੂੰ ਸੁਣਾਇਆ ਜਾਂਦਾ ਆ, ਠੀਕ ਆ ਜੀ। ਉਹ ਦੋ ਚੀਜ਼ਾਂ ਆ ਆਹ ਆ ਮੈਂ ਇੱਥੇ ਰੱਖੀਆਂ ਆ, ਠੀਕ ਆ। ਆਹ ਹੈਗਾ ਜੀ ਮਸਾਲਾ ਤੇ ਆਹ ਹੈਗਾ ਲੂਣ, ਠੀਕ ਆ। ਇਹ ਦੋ ਚੀਜ਼ਾਂ ਪਾ ਕੇ ਨਿਊਜ਼ ਜਦੋਂ ਆਉਂਦੀ ਆ ਮੀਡੀਆ ਦੇ ਵਿੱਚ ਤਾਂ ਤਾਂ ਵਿਕਦੀ ਆ, ਔਰ ਉਹਨਾਂ ਨੂੰ ਵੀ ਇਹ ਪਤਾ ਆ ਤਾਂ ਵਿਕਦੀ ਆ। ਸੋ ਉਹ ਮਸਾਲਾ ਤੇ ਲੂਣ ਤੁਹਾਨੂੰ ਲਾ ਕੇ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਕਿਤੇ ਵੀ ਪਾਉਂਦੇ ਆ, ਤਾਂ ਤੁਸੀਂ ਉਸ ਸਪੈਸੀਫਿਕ ਕੇਸ ਨੂੰ ਦੇਖ ਕੇ ਕਈ ਵਾਰੀ ਆਪਾਂ ਘਬਰਾ ਜੀਦਾ ਆ। So as a real estate broker ਮੈਨੂੰ ਲੱਗਾ ਕਿ ਮੇਰੀ ਰਿਸਪੌਂਸਿਬਿਲਿਟੀ ਆ that I should share ਜਿਹੜੇ ਲੈਂਡਲੋਰਡਸ ਆ ਜਾਂ ਈਵਨ ਜਿਹੜੇ ਟੈਨੈਂਟਸ ਵੀ ਆ। Majority do not want a problem. Majority ਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਜੋਰਟੀ ਰੈਂਟ ਦਿੰਦੀ ਆ ਜੀ, ਮੈਜੋਰਟੀ ਲੈਂਡਲੋਰਡਸ ਸਾਰੀ ਟੇਕ ਕੇਅਰ ਕਰਦੇ ਆ। ਮੈਂ ਜਿੱਥੇ ਨੋਟਿਸ ਕੀਤਾ ਆ ਪ੍ਰੋਬਲਮ ਆਉਂਦੀ ਆ ਕੀ ਆ, ਕਿਉਂਕਿ ਮੈਂ ਸਿਰਫ ਲੈਂਡਲੋਰਡਸ ਨਾਲ ਹੀ ਵਰਕ ਕਰਦਾ, ਔਰ ਫਾਲਟ ਇਹ ਹੁੰਦੀ ਹੈ ਲੈਂਡਲੋਰਡ ਦੀ, ਕਿਤੇ ਨਾ ਕਿਤੇ ਲੈਂਡਲੋਰਡ ਕੋਈ ਨਾ ਕੋਈ ਜਿਹੜੀ ਜ਼ਿੰਮੇਵਾਰੀ ਲੈਂਡਲੋਰਡ ਦੀ ਹੁੰਦੀ ਆ ਉਹ ਕੰਪਲੀਟ ਨਹੀਂ ਸਹੀ ਕਰਦਾ। ਫੋਰ ਐਗਜ਼ਾਮਪਲ, ਕਈ ਵਾਰੀ ਲੈਂਡਲੋਰਡਸ ਕ੍ਰੈਡਿਟ ਹਿਸਟਰੀ ਨਹੀਂ ਦੇਖਦੇ, ਠੀਕ ਹੈ ਜੀ। ਹੁਣ ਜਦੋਂ ਟੈਨੈਂਟ ਇੱਕ ਤੁਹਾਡੇ ਕੋਲ ਆਉਂਦਾ ਆ ਜਾਂ ਤੁਹਾਨੂੰ ਫੋਨ ਆਉਂਦਾ, ਤੁਸੀਂ ਪੋਸਟਿੰਗ ਪਾਈ ਆ ਕਿਤੇ, ਚਲੋ ਮੈਂ ਨਹੀਂ ਕਹਿੰਦਾ ਵੀ use a real estate broker ਜਾਂ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਫੇਸਬੁੱਕ ਮਾਰਕੀਟ ਪਲੇਸ 'ਤੇ ਵੀ ਪਾ ਕੇ ਕਈ ਲੱਭ ਲੈਂਦੇ ਆ, so do that, that's fine. But ਜਦੋਂ ਤੁਹਾਨੂੰ ਫੋਨ ਆਉਂਦਾ ਕਿ ਤੁਸੀਂ ਕ੍ਰੈਡਿਟ ਹਿਸਟਰੀ ਕਦੀ ਚੈੱਕ ਕੀਤੀ ਆ? ਤੁਹਾਨੂੰ ਪਤਾ ਹੈ ਕ੍ਰੈਡਿਟ ਹਿਸਟਰੀ ਕਿੱਥੋਂ ਕੱਢ ਸਕਦੇ ਆ ਤੁਸੀਂ ਟੈਨੈਂਟਸ ਦੀ, ਜਾਂ ਟੈਨੈਂਟਸ ਕਿੱਥੋਂ ਆਪਣੀ ਕ੍ਰੈਡਿਟ ਹਿਸਟਰੀ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਆ? ਠੀਕ ਹੈ ਜੀ। ਸੋ ਕ੍ਰੈਡਿਟ ਹਿਸਟਰੀ ਚੈੱਕ ਕਰਨੀ tenant the is very very important, ਕਿਉਂਕਿ ਉੱਤੇ ਤੁਹਾਨੂੰ ਪਤਾ ਲੱਗਦਾ if they are defaulting on other things, ਉਹਨਾਂ ਦਾ ਕ੍ਰੈਡਿਟ ਸਕੋਰ ਲੋ ਆ, ਕਿਤੇ ਉਹਨਾਂ ਨੇ ਪੁਰਾਣੇ ਬਿੱਲ ਪੇ ਆਫ ਕੀਤੇ ਆ, ਕੋਈ ਕਲੈਕਸ਼ਨ ਏਜੰਸੀ ਦਾ ਐਕਸ਼ਨ ਤਾਂ ਨਹੀਂ ਗਾ ਉਹਨਾਂ ਦੇ ਕ੍ਰੈਡਿਟ ਹਿਸਟਰੀ ਤੇ। So all those things tell you uh, the financial standing of a tenant, right? Secondly, landlords income ਨਹੀਂ ਵੈਰੀਫਾਈ ਕਰਦੇ। I don't know ਕਿਉਂ ਇਹ ਜਾਂ ਜੌਬ ਲੈਟਰ ਮੰਗਦੇ ਨਹੀਂ ਜਾਂ ਇਨਕਮ ਨਹੀਂ ਮੰਗਦੇ। So as a landlord you should always be checking the tenant's income, ਠੀਕ ਹੈ ਜੀ। You should always request at least two three pay stubs, ਜਿਹੜੀਆਂ ਟੈਨੈਂਟਸ ਦੀਆਂ ਲਾਸਟ two three pay stubs, ਠੀਕ ਆ। You should always request the tenant's job letter. ਜਿੱਥੇ ਉਹ ਜੌਬ ਕਰ ਰਹੇ ਆ ਉਹਨਾਂ ਨੂੰ ਕਹੋ ਉੱਥੋਂ ਲੈਟਰ ਲਿਆ ਕੇ ਦੇਣ, ਔਰ ਉਸ ਲੈਟਰ ਤੇ EMPLOYER ਦਾ ਕੰਟੈਕਟ ਇਨਫੋਰਮੇਸ਼ਨ ਚਾਹੀਦਾ ਆ, and you as a landlord should be calling that employer to verify the details of the job letter and the pay stub, ਠੀਕ ਆ ਜੀ। ਸੋ ਉਹ ਰਿਸਪੌਂਸਿਬਿਲਿਟੀ ਲੈਂਡਲੋਰਡ ਦੀ ਆ ਇਨਕਮ ਵੈਰੀਫਾਈ ਕਰਨੀ। ਮੇਰਾ ਰੂਲ ਆਫ ਥੰਬ ਜੋ ਮੈਂ ਰੈਕਮੈਂਡ ਕਰਦਾ ਕਲਾਇੰਟਸ ਨੂੰ ਕਿ ਮੰਨ ਲਓ ਜੇ ਤੁਹਾਡਾ ਰੈਂਟ ਹਜ਼ਾਰ ਡਾਲਰ ਆ, ਠੀਕ ਹੈ ਜੀ, I'm just throwing a random number. ਜੇ ਤੁਹਾਡਾ ਰੈਂਟ ਹਜ਼ਾਰ ਡਾਲਰ ਆ, ਟੈਨੈਂਟ ਦੀ income at least three times rent ਚਾਹੀਦੀ ਆ। Only then will that tenant be able to afford uh, the place, ਠੀਕ ਹੈ ਜੀ। ਸੋ ਜੇ ਹੁਣ ਤੁਸੀਂ ਘਰ ਜਿਹੜਾ ਆ ਉਹ ਤਿੰਨ ਹਜ਼ਾਰ ਤੇ ਉੱਪਰੋਂ ਰੈਂਟ ਤੇ ਦੇਣਾ, let's say three thousand dollars, ਤਾਂ ਤੁਹਾਡੇ ਟੈਨੈਂਟ ਦੀ ਕੰਬਾਈਨਡ ਕੋਲੈਬੋਰੇਟਿਵ ਇਨਕਮ ਜਿਹੜੀ ਆ ਉਹ ਘੱਟ ਤੋਂ ਘੱਟ ਨੌਂ ਹਜ਼ਾਰ ਡਾਲਰ ਚਾਹੀਦੀ ਆ, ਤਾਂ ਕਰਕੇ ਉਹਨਾਂ ਨੇ ਅਫੋ ਉਹਨਾਂ ਤੋਂ ਅਫੋਰਡ ਹੋਣਾ ਹੈ ਉਹ ਘਰ। ਜੇ ਤੁਸੀਂ ਤਿੰਨ ਹਜ਼ਾਰ ਰੈਂਟ ਲਿਆ ਤਾਂ ਤੁਸੀਂ ਇਨਕਮ ਵੈਰੀਫਾਈ ਨਹੀਂ ਕੀਤੀ, ਤਾਂ ਮੁੜ ਕੇ ਉਹਨਾਂ ਦੀ ਇਨਕਮ ਜਿਹੜੀ ਨਿਕਲੀ ਚਾਰ ਹਜ਼ਾਰ ਡਾਲਰ। ਤਾਂ ਹੁਣ ਤੁਸੀਂ ਆਪ ਸੋਚੋ ਨਾ ਵੀ ਤਿੰਨ ਹਜ਼ਾਰ ਰੈਂਟ ਦੇ ਕੇ ਹਜ਼ਾਰ ਡਾਲਰ ਉਹਨਾਂ ਦਾ ਪੰਜ ਛੇ ਸੌ ਯੂਟਿਲਿਟੀਜ਼ ਦੇ ਵਿੱਚ ਚਲਾ ਜਾਣਾ, ਤਾਂ ਪੰਜ ਛੇ ਸੌ ਦੇ ਵਿੱਚ ਉਹ ਆਪਣਾ ਤੇਲ ਪਾਣੀ, ਖਾਣਾ ਪਾਣੀ ਕਿੱਥੋਂ ਕੱਢਣਗੇ, right? So it's not possible. So income verify ਕਰਨੀ ਬਹੁਤ ਜ਼ਰੂਰੀ ਆ ਔਰ ਇਹ ਲੈਂਡਲੋਰਡ ਦੀ ਜ਼ਿੰਮੇਵਾਰੀ ਆ, ਠੀਕ ਆ ਜੀ। ਸੋ ਮੈਂ ਹਮੇਸ਼ਾ ਕਲਾਇੰਟਸ ਨੂੰ ਗਾਈਡ ਕਰਦਾ ਕਿ ਜੇ ਤੁਸੀਂ ਆਪ ਟੈਨੈਂਟ ਸਕਰੀਨਿੰਗ ਕਰ ਰਹੇ ਹੋ ਤਾਂ ਮੇਕ ਸ਼ੋਰ ਜਿਹੜੀ ਇਨਕਮ ਆ ਟੈਨੈਂਟ ਦੀ ਜਾਂ ਟੈਨੈਂਟਸ ਦੀ, ਕਿਉਂਕਿ ਕਈ ਵਾਰੀ ਫੈਮਲੀਜ਼ ਹੁੰਦੀਆਂ ਜਾਂ ਫੈਮਿਲੀ ਜਾਂ ਦੋ ਕਪਲ ਹੋ ਗਏ, ਸੋ ਚਾਰ ਜਾਣੇ ਕੰਮ ਕਰਦੇ ਆ, ਬਟ ਕੰਬਾਈਨਡ ਜਿਹੜੀ ਉਹਨਾਂ ਦੀ ਇਨਕਮ ਆ, it has to be three times the rent. Only then give, otherwise pass on and otherwise move on, ਕੋਈ ਹੋਰ ਟੈਨੈਂਟ ਦੇਖੋ, ਠੀਕ ਆ ਜੀ। ਹੋਰ ਤੁਸੀਂ ਐਜ਼ ਅ ਲੈਂਡਲੋਰਡ ਜਿਹੜੀ ਮਿਸਟੇਕ ਕਰਦੇ ਆ, ਥਰਡ ਮਿਸਟੇਕ is ਤੁਸੀਂ ਰੈਂਟਲ ਹਿਸਟਰੀ ਨਹੀਂ ਦੇਖਦੇ ਟੈਨੈਂਟ ਦੀ, ਠੀਕ ਆ ਜੀ। ਹੁਣ ਜੇ ਤੁਸੀਂ ਕਦੀ ਟੈਨੈਂਟ ਜਿੱਥੋਂ ਜਦੋਂ ਟੈਨੈਂਟ ਤੁਹਾਡੇ ਕੋਲ ਤੁਹਾਡੀ ਪ੍ਰਾਪਰਟੀ ਲਈ ਆਉਂਦਾ ਆ, ਤੁਸੀਂ ਉਹਨੂੰ ਵੈਰੀਫਾਈ ਨਹੀਂ, ਇੱਕ ਜਿਹੜਾ ਪੁਰਾਣਾ ਲੈਂਡਲੋਰਡ ਆ, ਤੁਸੀਂ ਉਹਨੂੰ ਫੋਨ ਕਰਕੇ ਇੱਕ ਵਾਰੀ ਵੈਰੀਫਾਈ ਕਰੋ ਵੀ ਇਹ ਟੈਨੈਂਟਸ ਕਿੱਦਾਂ ਸੀ, ਇਹਨਾਂ ਦਾ ਪਾਸਟ ਬਿਹੇਵੀਅਰ ਕਿੱਦਾਂ ਸੀ, ਪੇਮੈਂਟ ਹਿਸਟਰੀ ਵਾਸ ਓਕੇ, ਉਹ ਸਾਰਾ ਕੁਝ ਤੁਸੀਂ ਵੈਰੀਫਾਈ ਕਰ ਸਕਦੇ ਹੋ। So call the existing landlord. ਮੈਂ ਤਾਂ ਇੱਦਾਂ ਵੀ ਹੁਣ as a real estate broker, ਕਿਉਂਕਿ ਸਾਨੂੰ ਕਾਫੀ ਇੰਟਰਸਟਿੰਗ ਕੇਸਸ ਦੇਖਣ ਨੂੰ ਮਿਲਦੇ ਆ ਕਈ ਵਾਰੀ, ਜਿਹੜਾ ਆ ਕੋਈ ਇੱਕ ਇੱਕ ਟੈਨੈਂਟ ਨੇ ਇੱਕ ਵਾਰੀ ਕਿਸੇ ਲੈਂਡਲੋਰਡ ਦਾ ਰੈਫਰੈਂਸ ਦਿੱਤਾ, ਤਾਂ ਜਦੋਂ ਮੈਂ ਲੈਂਡ ਰਜਿਸਟਰੀ ਤੇ ਉਸ ਪ੍ਰਾਪਰਟੀ ਦੀ ਓਨਰਸ਼ਿਪ ਦੇਖੀ, ਉਹ ਬੰਦਾ ਤਾਂ ਓਨਰ ਹੀ ਹੈ ਨਹੀਂ ਪ੍ਰਾਪਰਟੀ ਦਾ ਜਿਹਦਾ ਮੈਨੂੰ ਜਿਹਤੋਂ ਮੈਨੂੰ ਰੈਫਰੈਂਸ ਦਵਾ ਰਿਹਾ ਸੀ ਉਹ, right? So as a real estate broker, we have the ability to check. ਅਸੀਂ ਬੈਕ ਐਂਡ ਤੇ ਦੇਖ ਸਕਦੇ ਹਾਂ ਵੀ ਜੇ ਫਲਾਨਾ ਫਲਾਨਾ ਬੰਦੇ ਦਾ ਨਾਮ ਉਹ ਰੈਫਰੈਂਸ ਲੈਟਰ ਤੇ ਜਾਂ ਫੋਨ ਨੰਬਰ ਤੇ ਉਹ ਦੇ ਰਹੇ ਆ ਜਾਂ ਈਮੇਲ ਤੇ, ਵੀ ਉਹ ਬੰਦਾ ਪ੍ਰਾਪਰਟੀ ਦੇ ਟਾਈਟਲ ਤੇ ਵੀ ਹੈਗਾ ਆ, ਬੇਸਿਕਲੀ ਮੀਨਿੰਗ ਉਹ ਓਨਰ ਵੀ ਹੈ ਨਾ ਰਿਐਲਿਟੀ ਦੇ ਵਿੱਚ, ਜਾਂ ਕਿਸੇ ਹੋਰ ਦਾ ਹੀ ਨੰਬਰ ਦੇ ਦਿੱਤਾ, right? So rental history check ਕਰਨੀ ਜਿਹੜੀ ਆ ਉਹ ਬਹੁਤ ਹੀ ਇੰਪੋਰਟੈਂਟ ਆ।
ਠੀਕ ਆ ਜੀ। ਤੁਸੀਂ ਟੈਨੈਂਟਸ ਦੀਆਂ ਰੈਫਰੈਂਸਸ ਚੈੱਕ ਵੀ ਕਰ ਸਕਦੇ ਹੋ, ਠੀਕ ਆ ਜੀ।
ਅਨਦਰ
You can ask tenant to provide you references. ਕਈ ਵਾਰੀ ਕੀ ਹੁੰਦਾ ਆ ਕਿ ਟੈਨੈਂਟ ਕਹਿੰਦਾ ਆ ਜੀ ਵੀ ਮੇਰੀ ਫੈਮਿਲੀ ਇੱਥੇ ਨੇੜੇ ਰਹਿੰਦੀ ਆ ਜਾਂ ਮੇਰੀ ਸਿਸਟਰ ਇੱਥੇ ਨੇੜੇ ਰਹਿੰਦੀ ਆ, ਮੇਰੇ ਬ੍ਰਦਰ ਇੱਥੇ ਨੇੜੇ ਰਹਿੰਦਾ ਆ ਤੇ ਮੈਂ ਉਹਨਾਂ ਦੇ ਕੋਲ ਘਰ ਕਿਰਾਏ 'ਤੇ ਲੈਣਾ, ਤਾਂ ਕਰਕੇ ਇਸ ਘਰ 'ਚ ਇੰਟਰਸਟਿਡ ਆ। ਸੋ you ਤੁਸੀਂ ਉਹਨਾਂ ਦਾ ਫੋਨ ਨੰਬਰ, ਉਹਨਾਂ ਨੂੰ ਫੋਨ ਕਰ ਲਓ ਨਾ, ਫੋਨ ਨੰਬਰ ਲੈ ਲਓ, ਕੰਟੈਕਟ ਇਨਫੋਰਮੇਸ਼ਨ ਲੈ ਕੇ ਕਾਲ ਦੀ ਅਦਰ ਫੈਮਿਲੀ, ਜਿਹੜੇ ਨੇੜੇ ਫੈਮਿਲੀ ਆ, do a reference check. Phone ਕਰਕੇ ਤੁਸੀਂ ਵੈਰੀਫਾਈ ਕਰ ਸਕਦੇ ਹੋ ਕਿ ਹਾਂ, ਇਹ ਇਹਨਾਂ ਦੀ ਫੈਮਿਲੀ, ਇਹਨਾਂ ਦਾ ਪਰਿਵਾਰ ਨੇੜੇ ਹੈ ਔਰ ਉਹ ਰਹਿ ਰਹੇ ਆ ਔਰ ਜੋ ਇਹ ਰੈਫਰੈਂਸ ਦੇ ਰਹੇ ਆ ਉਹ ਟਰੂ ਆ, ਰਾਈਟ? ਸੋ ਰੈਫਰੈਂਸ ਚੈੱਕ। ਹੋਰ ਇੱਕ ਮਿਸਟੇਕ ਜਿਹੜੀ ਲੈਂਡਲੋਰਡਸ ਇਨ ਮਾਈ ਐਕਸਪੀਰੀਅੰਸ ਕਰਦੇ ਆ ਜੀ, I don't know ਕਿਉਂ, ਬਟ ਪ੍ਰੋਪਰ I D ਕਿਉਂ ਨਹੀਂ ਲੈਂਦੇ ਟੈਨੈਂਟਸ ਦੀਆਂ? ਸੋ ਪਹਿਲੀ ਗੱਲ, ਓਨਟਾਰੀਓ ਦੇ ਵਿੱਚ health card is not an I D, ਠੀਕ ਹੈ ਜੀ। It is not an I D to be used for landlord tenant purposes. Health card ਜਿਹੜਾ ਉਹ ਇੱਕ I D ਆ that is specially for healthcare purposes.
design.
So it's a legal violation of privacy actually to ask for health card as an I D in Ontario. Ontario ਦੇ ਵਿੱਚ ਤੁਸੀਂ I D use ਕਰ ਸਕਦੇ ਆ ਐਜ਼ ਅ ਲੈਂਡਲੋਰਡ। ਤੁਸੀਂ ਟੈਨੈਂਟ ਤੋਂ ਰਿਕੁਐਸਟ ਕਰ ਸਕਦੇ ਆ driver's license. I usually request driver's license. I usually request passport copy. ਤੁਸੀਂ ਉਹਨਾਂ ਨੂੰ ਕਹਿ ਸਕਦੇ ਵੀ ਮੈਨੂੰ ਫੋਟੋ ਖਿੱਚ ਕੇ ਪਾਸਪੋਰਟ ਦੀਆਂ ਭੇਜੋ। You can request P R card, ਠੀਕ ਆ ਜੀ। You can request work permit. So these are all I Ds you can use to verify.
ਜੇ ਤੁਸੀਂ
So Har tenant ਦੀ ਦੋ I Ds as a landlord ਤੁਹਾਡੇ ਕੋਲ at minimum ਚਾਹੀਦੀਆਂ ਆ।
but
So I always recommend clients ਕਿ ਜਦੋਂ ਤੁਸੀਂ ਪ੍ਰਾਪਰਟੀ ਰੈਂਟ ਤੇ ਦੇਣੀ ਆ, ਜੇ ਜੋ ਵੀ ਤੁਹਾਡੇ ਟੈਨੈਂਟ ਆ, ਚਾਹੇ ਇੱਕ ਟੈਨੈਂਟ ਆ, ਚਾਹੇ ਪੰਜ ਜਾਣੇ ਆ, ਚਾਹੇ ਛੇ ਜਾਣੇ ਆ, anybody that is over the age of eighteen, ਜਿਹੜਾ ਐਡਲਟ ਆ, ਉਸ ਐਡਲਟ ਦੀਆਂ ਤੁਹਾਡੇ ਕੋਲ ਮਿਨੀਮਮ ਟੂ ਆਈਡੀਜ਼ ਚਾਹੀਦੀਆਂ ਆ।
ਠੀਕ ਹੈ ਜੀ,
ਜਦੋਂ ਲੈਂਡਲੋਰਡਸ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਚੀਜ਼ਾਂ ਨਾਲ ਸਾਰੀ ਟੈਨੈਂਟ ਦੀ ਸਕਰੀਨਿੰਗ ਐਂਡ ਵੈਰੀਫਿਕੇਸ਼ਨ ਕਰਦੇ ਆ, that there is no problem. So official lease sign ਕਰੋ। ਓਨਟਾਰੀਓ ਦੇ ਵਿੱਚ ਅਫੀਸ਼ੀਅਲ ਲੀਜ਼ ਐਗਰੀਮੈਂਟ ਜਿਹੜੀ ਗਵਰਨਮੈਂਟ ਨੇ ਪਬਲਿਸ਼ ਕੀਤੀ ਹੋਈ ਹੈ, ਤੁਸੀਂ ਗੂਗਲ ਕਰ ਸਕਦੇ ਹੋ just Ontario standard lease agreement, P D F document ਉਹ ਗਵਰਨਮੈਂਟ ਤੁਹਾਨੂੰ ਦੇ ਰਹੀ ਹੈ। That is what you should be that is the only thing you should be using in Ontario for lease agreement. ਇਹ ਚੀਜ਼ਾਂ ਜਦੋਂ ਤੁਸੀਂ ਵੈਰੀਫਾਈ ਕਰਕੇ ਇੱਕ ਟੈਨੈਂਟ ਨੂੰ ਪ੍ਰਾਪਰਟੀ ਆਪਣੀ ਰੈਂਟ ਤੇ ਦਿਓਗੇ, you will not have a problem.
ਠੀਕ ਹੈ ਜੀ,
Majority of the tenants time sir rent ਦਿੰਦੇ ਆ, ਮੈਜੋਰਟੀ ਟੈਨੈਂਟਸ ਪ੍ਰੋਬਲਮ ਨਹੀਂ ਚਾਹੁੰਦੇ। ਮੈਜੋਰਟੀ ਲੈਂਡਲੋਰਡਸ ਵੀ ਚੰਗੇ ਆ, ਚੰਗੀਆਂ ਪ੍ਰਾਪਰਟੀਆਂ ਦਿੰਦੇ ਆ, ਮੇਨਟੇਨ ਕਰਦੇ ਆ, ਔਰ at the end of the day ਕੋਈ ਵੀ ਨਹੀਂ ਚਾਹੁੰਦਾ, ਨਾ ਟੈਨੈਂਟ ਨਾ ਲੈਂਡਲੋਰਡ, ਕਲੇਸ਼। ਕੋਈ ਨਹੀਂ ਕਲੇਸ਼ ਚਾਹੁੰਦਾ। ਇਹ ਰੇਅਰ ਉਹ ਜਿਹੜੇ ਕਿਤੇ ਵਨ ਟੂ ਇੰਸੀਡੈਂਟਸ ਹੁੰਦੇ ਆ, ਫਿਰ ਉਹਨੂੰ ਮੀਡੀਆ ਹਾਈਪ ਬਣਾ ਕੇ, ਕਿਉਂਕਿ ਉਹਨਾਂ ਦਾ ਉਹਨਾਂ ਦੀ ਦੁਕਾਨ ਤਾਂ ਚੱਲਦੀ, ਉਹਨਾਂ ਦਾ ਸਮਾਨ ਹੀ ਤਾਂ ਵਿਕਦਾ ਆ, ਸੋ ਉਹਨੂੰ ਮਸਾਲਾ ਲਾ ਕੇ ਫਿਰ ਉਹ ਤੁਹਾਡੇ ਮੂਹਰੇ ਪ੍ਰੈਜ਼ੈਂਟ ਕਰਦੇ ਆ। ਤਾਂ ਕਰਕੇ ਅੱਜ ਇਹ ਜਦੋਂ ਇੱਕ ਅੱਧਾ ਕਿਤੇ ਨੈਗੇਟਿਵ ਕੇਸ ਹੁੰਦਾ, ਉਹਨੂੰ ਮੀਡੀਆ ਬਹੁਤ ਵੱਡਾ ਬਣਾ ਦਿੰਦਾ ਆ। ਮੈਜੋਰਟੀ ਟੈਨੈਂਟਸ ਚੰਗੇ ਆ, ਮੈਜੋਰਟੀ ਲੈਂਡਲੋਰਡਸ ਚੰਗੇ ਆ। ਜੇ ਐਜ਼ ਅ ਲੈਂਡਲੋਰਡ ਤੁਸੀਂ ਆਹ ਚੀਜ਼ਾਂ ਵੈਰੀਫਾਈ ਕਰਕੇ ਪ੍ਰਾਪਰਟੀਆਂ ਦਿਓਗੇ ਤਾਂ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਮੈਜੋਰਟੀ ਪੀਪਲ ਜਿਨ੍ਹਾਂ ਜਿਨ੍ਹਾਂ ਕੋਲ ਸਟੇਬਲ ਜੋਬਾਂ ਹੈਗੀਆਂ ਆ, ਥ੍ਰੀ ਐਕਸ ਇਨਕਮ ਹੈਗੀ ਆ ਟੂ ਰੈਂਟ, ਚੰਗੀ ਕ੍ਰੈਡਿਟ ਹਿਸਟਰੀ ਆ, ਤੁਸੀਂ ਉਹਨਾਂ ਦਾ ਰੈਫਰੈਂਸ ਚੈੱਕ ਕੀਤਾ ਆ, ਤੁਸੀਂ ਸ਼ਾਇਦ ਬੈਕਗਰਾਉਂਡ ਚੈੱਕ ਕੀਤਾ ਆ, ਤੁਸੀਂ ਉਹਨਾਂ ਦੀ ਰੈਂਟਲ ਹਿਸਟਰੀ ਚੈੱਕ ਕੀਤੀ ਆ, ਇਹ ਸਾਰੀਆਂ ਚੀਜ਼ਾਂ ਉਹਨਾਂ ਟੈਨੈਂਟਸ 'ਤੇ ਨਹੀਂ ਲਾਗੂ ਕਰਦੀਆਂ ਜਿਹੜੇ ਟੈਨੈਂਟਸ ਇਹ that point zero one percent ਜਿਹੜੇ ਖਰਾਬੀ ਕਰਦੇ ਆ। ਮੇਰੇ ਐਕਸਪੀਰੀਅੰਸ ਦੇ ਵਿੱਚ ਮੈਜੋਰਟੀ ਟੈਨੈਂਟਸ ਵੀ ਚੰਗੇ ਆ, ਮੈਜੋਰਟੀ ਲੈਂਡਲੋਰਡਸ ਵੀ ਚੰਗੇ ਆ। ਤਾਂ ਬਸ ਐਜ਼ ਅ ਲੈਂਡਲੋਰਡ ਤੁਸੀਂ ਇਹ ਚੀਜ਼ਾਂ ਵੈਰੀਫਾਈ ਕਰਕੇ ਆਪਣੀਆਂ ਪ੍ਰਾਪਰਟੀਆਂ ਰੈਂਟ 'ਤੇ ਦਿਓ, ਜਿਹੜੀਆਂ ਚੀਜ਼ਾਂ ਮੈਂ ਇਹਦੇ ਵਿੱਚ ਲਿਸਟ ਕੀਤੀਆਂ। ਤੇ ਜੇ ਹੋਰ ਕੋਈ ਤੁਹਾਡਾ ਕੁਐਸਚਨ ਹੋਇਆ, ਫੀਲ ਫ੍ਰੀ, ਮੇਰਾ ਨੰਬਰ ਪਬਲਿਕ ਆ, ਤਾਂ ਤੁਸੀਂ ਐਨੀ ਟਾਈਮ ਮੈਨੂੰ ਮੈਸੇਜ ਜਾਂ ਕਾਲ ਜਾਂ ਈਮੇਲ ਕਰ ਸਕਦੇ ਹੋ। ਤੇ ਬਟ ਮੇਰਾ ਮਕਸਦ ਸਿਰਫ ਇੰਨਾ ਸੀਗਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਇਹ ਵੀਡੀਓਜ਼ ਚੱਲ ਰਹੀਆਂ, ਕਿਉਂਕਿ ਮੈਂ ਈਵਨ ਯੂਨੀਵਰਸਿਟੀ ਦੇ ਵਿੱਚ ਵੀ ਨਾ media and politics, sociology, psychology, politics, political science ਇਹ ਪੜ੍ਹੀਆਂ ਵੀ ਹੈ, ਤਾਂ ਮੈਂ ਐਕਚੁਅਲੀ ਐਕਟਿਵਲੀ ਪੜ੍ਹ ਵੀ ਰਿਹਾ ਹਾਂ। ਤੋ ਉਹਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਇਹ ਕਿ how media manipulates and how media sensationalizes things, ਔਰ ਮੀਡੀਆ ਜਦ ਤੱਕ ਉਹ ਮਸਾਲਾ ਨਹੀਂ ਐਡ ਕਰਦਾ, ਫਿਰ ਉਹ ਵਿਕਦਾ ਨਹੀਂ ਸਮਾਨ ਉਹਨਾਂ ਦਾ। ਤਾਂ ਫਿਰ ਉਹ ਕਈ ਵਾਰੀ ਇੱਕ ਆਈਸੋਲੇਟਿਡ ਇਨਸੀਡੈਂਟ ਨੂੰ ਕਾਮਨ ਬਣਾਉਣ ਦੀ ਟਰਾਈ ਕਰਦੇ ਵੀ ਸਾਰੇ ਇੱਦਾਂ ਹੀ ਆ। ਸੋ that's what ਮੇਰਾ ਮਕਸਦ ਇਹ ਵੀਡੀਓ ਬਣਾਉਣ ਦਾ ਸਿਰਫ ਉਸ ਚੀਜ਼ ਨੂੰ ਟੈਕਲ ਕਰਨ ਦਾ ਸੀ ਕਿ ਨਾ ਸਾਰੇ ਟੈਨੈਂਟਸ ਬੈਡ ਆ, ਨਾ ਸਾਰੇ ਲੈਂਡਲੋਰਡਸ ਬੈਡ ਆ। ਮੈਜੋਰਟੀ ਟੈਨੈਂਟਸ, ਨੜਿੰਨਵੇਂ ਪਰਸੈਂਟ ਟੈਨੈਂਟਸ ਚੰਗੇ ਆ, ਨੜਿੰਨਵੇਂ ਪਰਸੈਂਟ ਲੈਂਡਲੋਰਡਸ ਚੰਗੇ ਆ। ਐਜ਼ ਅ ਲੈਂਡਲੋਰਡ ਸਿਰਫ ਮੈਂ ਤੁਹਾਨੂੰ ਇਹ ਕੌਸ਼ਨ ਕਰਾਂਗਾ ਕਿ ਜਿਹੜੀਆਂ ਮੈਂ ਪੰਜ ਛੇ ਚੀਜ਼ਾਂ ਤੁਹਾਨੂੰ ਦੱਸੀਆਂ ਆ, ਇਹਨਾਂ ਨੂੰ ਫੋਲੋ ਕਰਕੇ ਰੈਂਟ 'ਤੇ ਦਿਓ ਪ੍ਰਾਪਰਟੀਆਂ। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਇਹਨਾਂ ਨੂੰ ਸਕਿਪ ਕਰੋਗੇ, ਉੱਥੇ ਫਿਰ ਪ੍ਰੋਬਲਮ ਆਉਣੀਆਂ ਆ। ਠੀਕ ਆ ਜੀ, ਸਤਿ ਸ਼੍ਰੀ ਅਕਾਲ।